ਕਪੂਰਥਲਾ ਦੇ ਪਿੰਡ ਭਗਵਾਨਪੁਰਾ ਤੇ ਗੁਰਦੁਆਰਾ ਸਾਹਿਬ ਚਬੀਅਦਵੀ ਦੇ ਡਰੋਂ ਲੋਕਾਂ ਨੇ ਦੋਸਤ ਨੂੰ ਫੜ ਕੇ ਕੁੱਟਮਾਰ ਕਰ ਦਿੱਤੀ ਹੈ ਫਿਲਹਾਲ ਦੋਸਤਿ ਪਹੱਥ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਹੈ ਸਿੱਖ ਭਾਈਚਾਰੇ ਚ ਰੋਸ ਹੈ ਇਸ ਘਟਨਾ ਤੋਂ ਬਾਅਦ ਜਰ ਕਪੂਰਥਲਾ ਦੇ ਐਸਐਸਪੀ ਨੇ মিডিਆ ਨੂੰ ਜਾਣਕਾਰੀ ਦਿੱਤੀ ਹੈ ਆਜੋ ਆਜੋ ਉਹ ਨਾਲ ਨਾਲ ਖੜੋ ਤੁਸੀਂ ਮੈਂ ਨਾਲ ਆ ਨਾਲ ਕੋਈ ਕਰਦੇ ਕਿ ਉੱਥੇ ਕੋਈ ਅਹੀਂ ਯਾਰ ਆਪਣੇ ਕੱਲੇ ਘਰ ਛੱਡ ਕੇ ਚਲ ਜੰਨੇ ਆ ਅਸਾਂ ਮੈਨੂੰ ਕੋਈ ਹੁੰਦਾ ਹੀ ਆ ਕੋਈ ਨਾ ਕੋਈ ਕਹਿ ਕੇ ਜਾਈਦਾ ਕਿਸੇ ਨੂੰ ਅਹੀਂ ਗੁਰੂ ਘਰ ਉੱθεν ਯਾਰ ਕੱਲਾ ਛੱਡ ਕੇ ਚਲ ਜੰਨੇ ਜਿੱਥੇ ਮਰਜ਼ੀ ਆਪਾਂ ਕੋਈ ਵਿਆਹ ਵੇਖਣ ਚਲ ਜੰਨੇ ਕੋਈ ਕਦੇ ਚਲ ਜੰਦਾ ਆਪਾਂ ਨੂੰ ਕਮੇਟੀਆਂ ਨੂੰ ਇਹ ਵੀ ਜਿਹੜਾ ਸਖਤ ਸਟੈਂਡ ਲੈਣਾ ਪੈਣਾ ਵਾ ਅੱਜ ਤੋਂ ਸਾਰੇ ਪਿੰਡਾਂ ਦੇ ਵਿੱਚ 10 ਸਾਲ ਪਹਿਲਾਂ ਆਪ નિર્ਦਰ ਗੁਰੂ ਘਰ ਇੱਥੇ ਰਹਿੰਦੇ ਹੀ ਕੋਈ ਜ਼ਿੰਦਾ ਨਹੀਂ 10 ਸਾਲ 15 20 ਸਾਲ ਪਹਿਲਾਂ ਇਹ ਗੱਲ ਯਾਦ ਕਰ ਲੈਂਦੇ ਨੂੰ ਆਪਣੀ ਪੈਣੀ ਆ ਕਾਨੂੰ ਫੋਨ ਜਿਹੜੀ ਪ੍ਰਸ਼ਾਸਨ ਨੇ ਆਪਣੇ ਵੱਲੋਂ ਪੂਰੀ ਕਾਰਵਾਈ ਕਰ ਦਿੱਤੀ ਆ ਬਾਕੀ ਇਹਨਾਂ ਵੱਲੋਂ ਹੋਰ ਸਬੂਤ ਮਿਲਤੇ ਜਿਹੜੇ ਉਹ ਵਾਅਦਾ ਜੁਰਮ ਦਾ ਇਹ ਫੇਰ ਕੰਮ ਕਰਦੀ ਆ ਆਲੂ ਫੇਰ ਇਹਦਾ ਸ਼ਰਧਾ ਇਹਦਾ ਇਹ ਕਾਰਵਾਈ ਕੀਤੀ ਨੰਦਰਬਾਈ ਕਾ ਵੀ ਹੋਈ ਇਹ ਕਾਰਵਾਈ ਪਰ ਮੈਂ ਨੇ ਹੱਥ ਜੋੜ ਕੇ ਤੁਹਾਡੇ ਨਾਲ ਬੇਨਤੀ ਹੈ ਕਿ ਤੁਸੀਂ ਸ਼ਾਂਤੀ ਬਣਾਈ ਰੱਖੋ ਸਾਡੇ ਤੇ ਥੋੜਾ ਭਰੋਸਾ ਕਰੋ ਅਸੀਂ ਤੁਹਾਨੂੰ ਆਸ਼ਵਾਸਨ ਦਵਾਉਂਦੇ ਬੰਦਾ ਕਿਤੇ ਨਹੀਂ ਜਾਂਦਾ ਬੰਦਾ ਬੰਦੇ ਨੂੰ ਸਦਾ ਕਹਾਂ ਦੀ ਜ਼ਿੰਮੇਵਾਰੀ ਮੇਰੀ ਹੈ ਇਸ ਕਰਕੇ ਤੁਸੀਂ ਸਾਡੇ ਤੇ ভরসা ਕਰੋ ਤੁਸੀਂ ਸਾਡੇ ਵੀਰੋਂ ਆਪਾਂ ਕਿਉਂ ਮਾਹੌਲ ਖਰਾਬ ਕਰਦੇ ਹੈ ਹਨਾ ਆਪਾਂ ਇਹਨੂੰ ਜਾ ਕੇ ਆਪਾਂ ਮੁਕਲਮਾ ਜਿਹੜੀ ਮੁਕਦਮੇ ਦੀ ਤਫਤੀਸ਼ ਹੈ ਉਹ ਵਾ ਸ਼ੁਰੂ ਕਰੀਏ ਔਰ ਆਪਾਂ ਇੱਥੇ ਗੱਲ ਖਤਮ ਕਰੀਏ ਤੋਂ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬਰਾਏ ਮਿਹਰਬਾਨੀ ਥੋੜਾ ਜੀ ਸਾਡੇ ਨਾਲ ਕੋਆਪਰੇਟ ਕਰੋ ਸਾਡੇ ਅਫਸਰ ਵੀ ਇੱਥੇ ਸਾਰੇ ਸੈਕਸ਼ਨਸ ਵੀ ਤੁਹਾਡੀ ਕਮੇਟੀ ਦਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਉਹ ਵੀ ਅਸੀਂ ਕਮੇਟੀ ਨੂੰ ਵੀ ਪਾਵਾਂਗੇ ਜਿਹੜੀ ਤੁਹਾਡੀ ਗੱਲ ਹੈ ਉਹ ਵੀ ਅਸੀਂ ਸੁਣਨ ਨੂੰ ਤਿਆਰ ਹੈ ਪਰ ਆਪਾਂ ਰੌਲਾ ਨਾ ਪਾਈਏ ਅਸੀਂ ਤੁਹਾਡੇ ਨਾਲ ਹੈ ਤੁਹਾਡੇ ਵਿੱਚ ਹੈ ਜੋ ਤੁਹਾਡੇ ਮਨ 'ਚ ਬੋਜ ਹੈ ਉਹ ਸਾਡੇ ਮਨ 'ਚ ਵੀ ਬੋਜ ਹੈ ਜਿਹੜੀ ਘਟਨਾ ਤੁਹਾਨੂੰ ਦੁਖ ਹੈ ਉਹ ਸਾਨੂੰ ਵੀ ਦੁਖ ਹੈ ਸਾਡੇ ਵੀ ਅਫਸਰ ਹੈ ਅਸੀਂ ਵੀ ਬੜਾ ਸਤਸਾਹ ਕਰਦੇ ਹਾਂ ਮਹਾਰਾਜੀ ਦਾ ਜਿਹੜੀ ਗੱਲ ਹੈ ਉਹ ਆਪਾਂ ਉਹਨੂੰ ਅੰਤ ਤੱਕ ਲੈ ਕੇ ਤੁਝਾਈਏ ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਕਿ ਪਲੀਜ਼ ਤੁਸੀਂ ਕੋਆਪਰੇਟ ਕਰੋ ਸਾਡੇ ਨਾਲ ਦੇਖੋ ਉਹਨੂੰ ਆਪਣੇ ਪੈਸੇ ਨੂੰ ਭੇਜਿਆ ਕਿੱਥੇ ਇਹ ਗੱਲ ਹੋਈ ਹੈ ਯਾ ਭਗਵਾਨਪੁਰ ਦੇ ਵਿੱਚ ਉਹ ਕੀ ਘਟਨਾ ਸੀ ਔਰ ਪੁਲਿਸ ਦੀ ਕੀ ਕਾਰਵਾਈ ਰਹੀ ਹੈ ਕੀ ਜਾਂਚ ਚ ਪਤਾ ਲੱਗਾ ਸਾਨੂੰ ਸ਼ਾਮ ਕਰੀਬ 3:30 ਵਜੇ ਸਾਨੂੰ ਇਨਫਰਮੇਸ਼ਨ ਮਿਲੀ ਕਿ ਭਗਵਾਨ ਕੋ ਫ੍ਰੀ ਹੈ ਇਹ ਬੰਦਾ ਗੁਰਦੁਆਰੇ ਚ ਬੜਿਆ ਸੀ ਉਹਨਾਂ ਨੇ ਉਹਨੇ ਵਿਰਧੀ ਕਰਨ ਦੀ ਕੋਸ਼ਿਸ਼ ਕੀਤੀ ਹੈ ਮੌਕੇ ਤੇ ਸਾਡਾ ਐਸਐਚਓ ਉੱਥੇ ਪਹੁੰਚ ਗਿਆ ਅਸੀਂ ਇਹ ਬੰਦਾ ਰਾਉਂਡ ਅਪ ਕਰ ਰਿਹਾ ਹੈ ਰਾਉਂਡ ਅਪ ਕਰਕੇ ਅਸੀਂ ਕਾਰਵਾਈ ਕਰਾਂਗੇ ਅਸੀਂ ਪਛਾਣਤਾ ਹੋਏ ਵਿਰਧੀ ਔਰ 307 ਦੀ ਜਿਹੜੀ ਸੈਕਸ਼ਨ ਅਸੀਂ ਲਾਤੇ ਹੋਏ ਹਾਂ ਔਰ ਬਾਕੀ ਜਿਹੜੀ ਕਾਰਵਾਈ ਹੈ ਉਹ ਵੀ ਕਰਾਂਗੇ ਮੁਗਰੇ ਪਤਾ ਲੱਗ ਪਾਇਆ ਕਿਥੋਂ ਦਾ ਹੈ ਇਹ ਬੰਦੇ ਦਾ ਨਾਮ ਅਸੀਂ ਹੁਣ ਤਸਦੀਕ ਕਰਦੇ ਪਏ ਹੈ ਪਰ ਇਹ ਰਹਿਣ ਵਾਲਾ ਕਿਥੇ ਦਾ ਹੈ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ ਬੰਦੇ ਦਾ ਨਾਮ ਹਰਦੇਵ ਸਿੰਘ ਲਗਾ ਔਰ ਬਾਕੀ ਜਿਹੜੀ ਤਸਕੀਸ਼ ਹੈ ਉਹ ਅਸੀਂ ਜਲਦ ਤੋਂ ਜਲਦ ਮੁਕੰਮਲ ਕਰਕੇ ਇਹਨੂੰ ਕੇਸ ਵਿੱਚ ਪਾਉਂਦੇ ਹਨ ਮੈਂ ਹੁਣ ਸਥਿਤੀ ਕਿੱਦਾਂ ਦੀ ਹੈ ਇਸ ਹੁਣ ਸਥਿਤੀ ਸਾਡੀ ਬਿਲਕੁਲੀ ਕੰਟਰੋਲ ਤੇ ਹੈ ਸਾਨੂੰ ਬੜਾ ਕਾਮਪਲਟ ਕੀਤਾ ਪਬਲਿਕ ਮੂਵੀ ਔਰ ਵਧੀਆ ਕਾਰਵਾਈ ਲਈ ਮੁਬੱਲੇ ਪਾਸੇ ਨੂੰ ਸਾਰੇ ਬਹੁਤ ਬੜਾ ਕਾਮਪਲੀਟ ਕੀਤਾ। ਉਹਨ ਸਾਰਾ ਲਾਅ ਐਂਡ ਆਰਡਰ ਸਿਚੁਏਸ਼ਨ ਬਿਲਕੁਲ ਫਿਕਸ ਹੋ ਗਿਆ। ਸਿਚੁਏਸ਼ਨ ਪੂਰੀ ਕੰਟਰੋਲ ਵਿੱਚ ਹੈ। ਸਾਰੇ ਮੰਦਿਰ ਤੇ ਜਾ ਚੁੱਕੇ ਹਨ। ਸਾਰਾ ਕੁਝ ਅੜਿਆ ਤਰੀਕੇ ਨਾਲ ਹੋ ਰਿਹਾ ਹੈ। ਮੈਂ ਆਖਿਸ਼ ਵਾਲੇ ਅਕਸਰ ਇਹੋ ਜਿਹੇ ਚੌਥੇਵਾਰਿਕ ਰੂਮਰ ਜੇ ਪੈਦਾ ਨੇ ਕੋਈ ਇਦਾਂ ਦੀ ਸਥਿਤੀ ਇਤਨੀ ਕੀ ਕਹਿਣਾ ਚਾਹੇ ਆਮ ਲੋਕਾਂ ਨੂੰ। ਕੋਈ ਰੂਮਰ ਦੀ ਗੱਲ ਨਹੀਂ ਹੈ। ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਸਾਰੀ ਸਿਚੁਏਸ਼ਨ ਪੂਰੀ ਕੰਟਰੋਲ ਵਿੱਚ ਹੈ। ਹਲਾਤ ਅਸੀਂ ਇੱਥੇ ਮੌਜੂਦ ਹੈ ਵੈਸੇ ਕੋਈ ਇਦਾਂ ਦੀ ਗੱਲ ਨਹੀਂ ਹੈ ਕਿ ਕੋਈ धरना ਲੱਗਿਆ ਹੋਇਆ ਹੈ ਕੋਈ ਬੰਦੇ ਕੋਈ ਪ੍ਰਦਰਸ਼ਨ ਹੈ ਕੋਈ ਇਦਾਂ ਦੀ ਗੱਲ ਨਹੀਂ ਸਾਰਾ ਮੈਟਰ ਅਸੀਂ ਲੁੱਟਾ ਹੈ ਔਰ ਹੁਣ ਅਸੀਂ ਇਨਵੈਸਟੀਗੇਸ਼ਨ ਪੱਕਾ ਧਿਆਨ ਦੇਵਾਂਗੇ ਇਨਵੈਸਟੀਗੇਸ਼ਨ ਅਸੀਂ ਜਲਦ ਤੋਂ ਜਲਦ ਕੰਪਲੀਟ ਕਰਕੇ ਔਰ ਰੁਪੀ ਦੀ ਹਾਲਾਤ ਠੀਕ ਨਹੀਂ ਆਹ ਔਰ ਰੁਪੀ ਦੀ ਹਾਲਾਤ ਮੈਡਮ ਸੱਟਾਂ ਕਿੰਨੀਆਂ ਕ ਲੱਗੀਆਂ ਸੀ ਉਹਨਾਂ ਅਸੀਂ ਵੈਰੀਫਾਈ ਕਰਦੇ ਹਾਂ ਔਰ ਉਹਨੂੰ ਉਹਨਾਂ ਚੈੱਕ ਹੋ ਜੜਾ ਮੈਡੀਕਲ ਬਲਾਈਜ਼ਾ ਹੋਗਾ ਤਾਂ ਸਭ ਠੀਕ ਹੋ ਜਾਏਗੀ ਥੈਂਕ ਯੂ ਥੈਂਕ ਯੂ